ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਮੇਰੇ ਭੈਣ ਭਰਾਵਾਂ ਦੇ ਰੀਹ ਹੋ ਗਈ ਆ, ਜਿਹਨੂੰ ਇੰਗਲਿਸ਼ ਦੇ ਵਿੱਚ ਸਾਇਟਿਕਾ ਦਰਦ ਕਹਿੰਦੇ ਆ, ਇਹ ਇਹਨਾਂ ਨਾਲ ਬੰਦੇ ਦੇ ਲੱਕ ਤੋਂ ਲੈ ਕੇ, ਇਨਸਾਨ ਦੇ ਲੱਕ ਤੋਂ ਲੈ ਕੇ ਗਿੱਟੇ ਤੱਕ ਦਰਦ ਬਹੁਤ ਹੁੰਦੀ ਆ, ਜਾਨ ਨਿਕਲਦੀ ਆ। ਕਈ ਤੇ ਮੇਰੇ ਭੈਣ ਭਰਾ ਲੰਮੇ ਪੈ ਕੇ ਰੋਟੀ ਪਾਣੀ ਲੰਗਰ ਛਕਦੇ ਆ, ਬੈਠ ਨਹੀਂ ਹੁੰਦਾ, ਨਾ ਤੁਰ ਹੁੰਦਾ, ਬੜੇ ਦੁਖੀ ਹੋਏ ਦਿਨ ਰਾਤ ਕੁਰਲਾਉਂਦੇ ਆ। ਉਹਨਾਂ ਮੈਂ ਪੇਸ਼ੈਂਟਾਂ ਨੂੰ, ਉਹਨਾਂ ਮਰੀਜ਼ਾਂ ਨੂੰ ਬੇਨਤੀ ਕਰਦਾ ਕਿ ਕੋਈ ਮੈਂ ਦਵਾ ਨਹੀਂ ਤੁਹਾਨੂੰ ਦੇਣੀ, ਕੋਈ ਮੈਂ ਧਾਗਾ ਤਵੀਤ ਨਹੀਂ ਦੇਣਾ। ਜਿੱਦਾਂ ਕਈ ਭੈਣ ਭਰਾਵਾਂ ਨੇ ਆਪਣੇ ਗਿੱਟਿਆਂ ਦੇ ਨਾਲ ਰੀਹ ਦੇ ਮਰੀਜ਼ਾਂ ਨੇ ਕਾਲੇ ਧਾਗੇ ਬੰਨੇ, ਇਹ ਭਾਈ ਤਾਂ ਡੰਡ ਪਖੰਡ ਦੇ ਨਾਲ ਇਹ ਨਹੀਂ ਹਟਦੀ, ਨਾ ਕੋਈ ਜਲ ਨਾ ਕੁਛ ਵਾਸਤਾ। ਮੇਰੇ ਕੋਲ ਆਓ ਤੁਸੀਂ, ਐਸੀ ਸਾਡੇ ਕੋਲ ਇਹਨੂੰ ਘੱਟ ਕਰਨ ਦੀ ਤਕਨੀਕ ਆ। ਇਹ ਰੀਹ ਦਾ ਇੱਕ ਪੁਆਇੰਟ ਹੁੰਦਾ ਬੰਦੇ ਦੇ ਸਰੀਰ 'ਤੇ, ਅਸੀਂ ਉਹ ਦੱਬਦੇ ਆ, ਜਿਹਨਾਂ ਤੁਹਾਡੇ ਨਾਲ ਪਹਿਲੇ ਦਿਨੇ 50% ਦਰਦ ਜਿਹੜੀ ਆ ਉਹ ਹਟ ਜਾਵੇਗੀ, ਜਿਹੜੀ ਤੁਹਾਡੀ ਜਾਨ ਨਿਕਲਦੀ ਜਾ ਰਹੀ ਉਹ ਹਟ ਜਾਵੇਗੀ। ਕਿ ਤੁਸੀਂ ਖੱਬੇ ਸੱਜੇ ਘੁੰਮ ਕੇ ਆਪਣਾ ਸਮਾਂ ਬਰਬਾਦ ਨਾ ਕਰੋ, ਪੈਸਾ ਨਾ ਬਰਬਾਦ ਕਰੋ। ਕਿ ਤੁਸੀਂ ਜੇ ਜਲਦੀ, ਜਿੱਦਾਂ ਕਹਿੰਦੇ ਸਿਆਣੇ ਕਹਿੰਦੇ, ਹੱਥ ਤੇ ਸਰ੍ਹੋਂ ਜੰਮਦੀ ਦੇਖਣੀ, ਤਾਂ ਸਿੱਧੂ ਹੈਲਥ ਸੈਂਟਰ ਅੱਡਾ ਕੋਟ ਫਤੂਹੀ ਦੇ ਵਿੱਚ ਆਓ। ਜਿਹਨੂੰ ਮਰਜ਼ੀ ਸਿੱਧੂ ਪੱਤਰਕਾਰ ਦਾ ਘਰ ਕਹਿ ਕੇ ਪੁੱਛ ਲਵੋ ਤੇ ਤੁਹਾਨੂੰ, ਮੈਂ ਆਪਣੇ ਘਰ ਦੇ ਵਿੱਚ ਹੀ ਕੰਮ ਕਰਦਾ ਵਾਂ। ਕਿ ਤੁਸੀਂ ਜਦੋਂ ਵੀ ਆਉਣਾ ਸਾਨੂੰ ਫੋਨ ਕਰਕੇ ਆਇਓ, ਫੋਨ ਕਰਨ ਤੋਂ ਬਗੈਰ ਨਾ ਆਓ। ਕਈ ਵਾਰ ਮੈਂ ਬਾਹਰ ਜਾਂਦਾ ਵਾਂ। ਮੇਰਾ ਫੋਨ ਨੰਬਰ ਹੈਗਾ 9855719816, 9855719816। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।